ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਦਿਆਲ ਸਿੰਘ ਸੈਣੀ ਦੀ ਪ੍ਰਧਾਨਗੀ ਹੇਠ ਮਹੀਨਾਵਾਰ ਵਿਸ਼ੇਸ਼ ਇਕੱਤਰਤਾ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਧਾਨ ਗੁਰਦਿਆਲ ਸਿੰਘ ਸੈਣੀ ਨੇ ਦੱਸਿਆ ਕਿ ਮਹੀਨਾਵਾਰ ਹੋਈ ਇਸ ਵਿਸ਼ੇਸ਼ ਇਕੱਤਰਤਾ ਵਿੱਚ ਜਿੱਥੇ ਪੁਲਿਸ ਪੈਨਸ਼ਨਰਜ਼ ਨੂੰ ਪੇਸ਼ ਆ ਰਹੀਆਂ ਦਰਪੇਸ਼ ਸਮੱਸਿਆਵਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਉੱਥੇ Digital Safety Project for Elders Helpware India ਦੇ ਚੰਡੀਗੜ੍ਹ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਕੋਆਰਡੀਨੇਟਰ ਰਾਜੂ ਸਿੰਘ ਨੇ ਸਾਈਬਰ ਕ੍ਰਾਈਮ ਸੰਬੰਧੀ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਵਿਜੇ ਕੁਮਾਰ, ਸੀਨੀਅਰ ਮੀਤ ਪ੍ਰਧਾਨ, ਰਮੇਸ਼ ਕੁਮਾਰ, ਜਨਰਲ ਸੈਕਟਰੀ, ਸੁਰਿੰਦਰ ਕੁਮਾਰ, ਸੋਮਰਾਜ, ਮਨਿੰਦਰ ਕੁਮਾਰ, ਪ੍ਰੀਤਮ ਚੰਦ, ਬਲਵਿੰਦਰ ਕੁਮਾਰ, ਮੋਹਨ ਸਿੰਘ, ਬਲਦੇਵ ਰਾਜ ਆਦਿ ਹਾਜ਼ਰ ਸਨ।
ਆ ਸਰ, ਮੀਟਿੰਗ ਰੱਖੀ, ਕੀ ਕਹਿਣਾ ਚਾਹੋਗੇ?
ਮੈਂ ਗੁਰਦਿਆਲ ਸਿੰਘ ਸੈਣੀ, ਜ਼ਿਲ੍ਹਾ ਪ੍ਰਧਾਨ, ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ, ਜ਼ਿਲ੍ਹਾ ਪਠਾਨਕੋਟ। ਅੱਜ ਸਾਡੀ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੀ ਮਹੀਨਾਵਾਰ ਮੀ- ਮੀਟਿੰਗ ਜਿਹੜੀ ਆ ਹਰ ਪੰਦਰਾਂ ਤਰੀਕ ਨੂੰ ਹੁੰਦੀ ਆ, ਉਹ ਵੀ ਅੱਜ ਸੀ। ਸਾਡੇ ਬਹੁਤ ਸਾਰੇ ਮੇਰੇ ਜਿਹੜੇ ਸਾਥੀ, ਮੇਰੇ ਵੀਰ ਜਿਹੜੇ ਆ ਰਿਟਾਇਰ ਹੋਏ, ਉੱਥੇ ਆਏ ਆ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਦੁੱਖਾਂ ਸੁੱਖਾਂ ਦੇ ਬਾਰੇ ਜਿਹੜਾ ਉਹਦੇ ਬਾਰੇ ਵਿਚਾਰ ਚਰਚਾ ਕੀਤੀ ਆ ਔਰ ਆਪਣੇ ਕੁਝ ਕੰਮਾਂ ਦੇ ਬਾਰੇ ਜੇ ਕਿਤੇ ਹੈ ਉਹਦੇ ਬਾਰੇ ਵਿਚਾਰ ਚਰਚਾ ਕੀਤੀ ਆ, ਜਿਹੜਾ ਸੰਬੰਧਿਤ ਅਧਿਕਾਰੀਆਂ ਨਾਲ ਮਿਲ ਕੇ ਜਿਹੜੇ ਉਹ ਨਿਪਟਾਏ ਜਾਣਗੇ। ਦੂਸਰਾ, ਅਸੀਂ ਆਪਣਾ ਨਵਾਂ ਦਫ਼ਤਰ ਬਣਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਹੋਇਆ, ਜਿਹਦੇ ਸਬੰਧ ਚ ਐਸਐਸਪੀ ਸਾਹਿਬ ਨੂੰ ਮਿਲ ਰਹੇ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ ਵਾ। ਦੂਸਰਾ, ਅੱਜ ਖਾਸ ਤੌਰ ਤੇ ਇੱਕ ਜਿਹੜਾ ਬਹੁਤ ਵਧੀਆ ਸਾਡੇ ਵੀਰ ਜੀ ਜਿਹੜੇ ਆ ਸਰਦਾਰ ਰਾਜੂ ਸਿੰਘ ਜੀ, ਜਿਹੜੇ ਸਟੇਟ ਕੋਆਰਡੀਨੇਟਰ ਆ Digital Safety Training for Digital ਦੇ ਜਿਹੜੇ ਆ, ਉਹ ਅੱਜ ਸਾਡੇ ਵਿੱਚ ਚੰਡੀਗੜ੍ਹ ਤੋਂ ਆਏ ਆ, ਜਿਨ੍ਹਾਂ ਨੇ ਸਾਨੂੰ ਸਾਰੇ ਰਿਟਾਇਰੀਆਂ ਨੂੰ ਇੱਕ ਬਹੁਤ ਵਧੀਆ ਵੀ ਜਿਹੜੇ ਸਾਡੇ ਨਾਲ ਅੱਜ ਕੱਲ ਦੇ ਯੁੱਗ ਦੇ ਵਿੱਚ ਫਰਾਡ ਹੋ ਰਹੇ ਆ, ਉਹਦੇ ਬਾਰੇ ਉਹਨਾਂ ਨੇ ਸਾਨੂੰ ਦੱਸਿਆ ਵਾ, ਜਿਹਦੇ ਵਿੱਚ ਪਾਸਵਰਡ ਕਿਵੇਂ ਲਾਉਣਾ ਆ, ਜਿਹੜੀ ਆ ਐਪ ਆ ਜਿਹੜੀ ਆ ਉਹ ਕਿਤਨਾ ਯੂਜ਼ ਕਰਨੀ ਆ, ਜਾਂ ਜੇ ਕੋਈ ਤੁਹਾਨੂੰ ਫਰਾਡ ਕਾਲ ਆਉਂਦੀ ਉਹ ਤੋਂ ਕਿਵੇਂ ਬਚਣਾ ਵਾ, ਜਾਂ ਤੁਸੀਂ ਬੈਂਕ ਵਿੱਚ ਟ੍ਰਾਂਜੈਕਸ਼ਨ ਹੁੰਦੀ ਆ ਉਹਦੇ ਤੋਂ ਕਿਵੇਂ ਬਚਣਾ ਵਾ, ਜਾਂ ਜਿਹੜੇ ਆਮ ਤੌਰ ਤੇ ਕਦੀ ਵੈਸੇ ਹੀ ਕੋਈ ਮੈਸੇਜ ਆਉਂਦੇ ਆ ਤਾਂ ਉਹਨੂੰ ਅਸੀਂ ਚੈੱਕ ਕਰਨ ਲੱਗ ਪੈਂਦੇ ਆ, ਉਹ ਤੋਂ ਕਿਵੇਂ ਬਚਣਾ ਵਾ, ਉਹਦੇ ਬਾਰੇ ਲਾ ਪਾ ਕੇ ਸਾਰਾ ਕੁਝ ਉਹਦੇ ਵਿੱਚ ਇਹ ਸੋਲੂਸ਼ਨ ਕੱਢਿਆ ਵੀ ਸਾਨੂੰ ਜਿੰਨੇ ਵੀ ਬਜ਼ੁਰਗ ਆ, ਜਿਨ੍ਹਾਂ ਨੂੰ ਅੰਗਰੇਜ਼ੀ ਬਹੁਤੀ ਨਹੀਂ ਆਉਂਦੀ, ਨਾ ਸਮਝ ਆਉਂਦੀ ਆ ਮੈਸੇਜਾਂ ਦੀ, ਨਾ ਦੂਜੀ ਕੋਈ ਵੀ, ਸਾਨੂੰ ਮੋਬਾਈਲ ਫੋਨ ਦੇ ਉੱਤੇ, ਲੈਪਟਾਪ ਦੇ ਉੱਤੇ ਪੰਗਾ ਨਹੀਂ ਲੈਣਾ ਚਾਹੀਦਾ, ਨਾ ਸਾਨੂੰ ਕਰਨਾ ਚਾਹੀਦਾ। ਔਰ ਆਪਣਾ ਜਿਹੜੇ ਅਕਾਊਂਟ ਆ ਉਹਨਾਂ ਨੂੰ ਸੇਫ ਰੱਖਣ ਵਾਸਤੇ ਏਟੀਐਮ ਦੀ ਜਿਹੜੀ ਵਰਤੋਂ ਉਹ ਵੀ ਘੜੀ ਬੜੀ ਸਾਵਧਾਨੀ ਦੇ ਨਾਲ ਕਰਨੀ ਚਾਹੀਦੀ ਆ ਤੇ ਆਪਣੇ ਅਕਾਊਂਟਾਂ ਨੂੰ ਜਿਹੜਾ ਆਪਣੇ ਚੈੱਕ ਦੁਆਰਾ ਜਾਂ ਮੈਂ ਕਹੂੰਗਾ ਉਤਰਾ ਹੀ ਜਿਹੜਾ ਉਹ ਸੇਫ ਰੱਖਣ। ਦੂਸਰਾ, ਜਿਸ ਤਰ੍ਹਾਂ ਹੀ ਬਿਜਲੀ ਦੇ ਬਿੱਲ ਦੂਜੇ ਹੋਰ ਜਮ੍ਹਾਂ ਕਰਾਉਂਦੇ ਆ, ਟੈਲੀਫੋਨ ਬਿੱਲ ਦੂਜੇ ਕਰਾਉਂਦੇ ਆ, ਉਹਦੇ ਵਿੱਚ ਵੀ ਜਿਹੜੀ ਆ ਬੜੇ ਫਰਾਡ ਜਿਹੜੇ ਹੁੰਦੇ ਆ। ਇਹਨਾਂ ਨੇ ਦੋ ਹੈਲਪਲਾਈਨਾਂ ਜਿਹੜੀਆਂ ਦਿੱਤੀਆਂ ਵਾ ਸਾਨੂੰ, ਜਿਹੜੇ ਕਿ ਜੇ ਕ੍ਰਾਈਮ ਹੋ ਜੇ ਤੇ ਉਹਦੇ ਵਿੱਚ ਇੱਕ ਹੈਗਾ ਚੌਦਾਂ ਪੰਜ ਸੌ ਸਤਾਹਠ ਹੈਲਪਲਾਈਨ ਇੰਡੀਆ ਦੀ ਆਏ, ਜਿਹੜੀ ਕਿ ਪੰਜਾਬ ਦੇ ਵਿੱਚ ਚੱਲਦੀ ਆ, ਜਿਹੜੀ ਆ ਸੈਂਟਰ ਗਵਰਨਮੈਂਟ ਨਾਲ ਕੋਆਰਡੀਨੇਟ ਕਰ ਰਹੀ ਆ। ਇੱਕ ਇਹਨਾਂ ਨੇ ਨੰਬਰ ਹੋਰ ਸਾਈਬਰ ਕ੍ਰਾਈਮ ਦਾ ਦਿੱਤਾ ਉੱਨੀ ਸੌ ਤੀਹ ਨੰਬਰ, ਇੱਕ ਨੌਂ ਤਿੰਨ ਜ਼ੀਰੋ, ਜਿਹੜਾ ਕਿ ਉਹਦੇ ਨਾਲ ਜੇ ਕੋਈ ਤੁਹਾਡੇ ਨਾਲ ਸਾਈਬਰ ਕ੍ਰਾਈਮ ਹੋ ਜਾਂਦਾ ਤੇ ਜਲਦ ਤੋਂ ਜਲਦ ਜਿਹੜੀ ਆ ਉਹਦੇ ਉੱਤੇ ਜਿਹੜੀ ਆ ਉਹ ਤੁਹਾਨੂੰ ਕਾਲ ਕਰਕੇ ਆਪਣੀ ਜਿਹੜੀ ਆ ਰਿਪੋਰਟ ਆ ਉਹ ਦਰਜ ਕਰਾ ਦੇਣੀ ਚਾਹੀਦੀ ਆ। ਇਹਦੇ ਬਾਰੇ ਉਹਨਾਂ ਨੇ ਅੱਜ ਆਣ ਕੇ ਸਾਨੂੰ ਖਾਸ ਤੌਰ ਤੇ ਦੱਸਿਆ। ਅਸੀਂ ਇਹਨਾਂ ਦਾ ਆਪਣੇ ਮੈਂ ਸਾਰੇ ਮੈਂਬਰਾਂ ਵੱਲੋਂ, ਆਪਣੇ ਵੱਲੋਂ ਔਰ ਬਹੁਤ ਬਹੁਤ ਧੰਨਵਾਦੀ ਇਹਨਾਂ ਨੇ ਵੀ ਸਾਨੂੰ ਇਹਨਾਂ ਨੇ ਅੱਜ ਇੱਕ ਅੱਜ ਦੇ ਯੁੱਗ ਦੀ ਜਿਹੜੀ ਬਹੁਤ ਵਧੀਆ ਜਾਣਕਾਰੀ ਆਣ ਕੇ ਦਿੱਤੀ ਆ। ਪਰ ਅੱਜ